ਅੱਜ ਲਗਭਗ ਮੋਰਚੇ ਨੂੰ ਚੱਲਦਿਆਂ ਹੋਇਆਂ 104ਵਾਂ ਦਿਨ ਹੋ ਗਿਆ। ਮੇਰੇ ਪਿੱਛੇ ਤੁਸੀਂ ਵੱਡਾ ਵਿਸ਼ਾਲ ਇਕੱਠ ਦੇਖ ਰਹੇ ਹੋ। ਲੀਡਰਸ਼ਿਪ ਵੀ ਇੱਥੇ ਦੋਵਾਂ ਮੋਰਚਿਆਂ ਦੀ ਹਾਜ਼ਰ ਹੈਗੀ ਆ। ਅਰ ਇਹ ਮੋਰਚਾ, ਜਿਵੇਂ ਅਸੀਂ ਗੱਲ ਕਹਿ ਕੇ ਤੁਰੇ ਸੀ 13 ਫਰਵਰੀ ਤੋਂ ਵੀ ਜਦੋਂ ਤੱਕ ਮੋਦੀ ਸਰਕਾਰ ਇਹਦੀਆਂ ਹੱਕੀ ਮੰਗਾਂ, ਜਿਹਦੇ ਵਿੱਚ ਐਮਐਸਪੀ, ਲੀਗਲ ਗਰੰਟੀ ਕਾਨੂੰਨ, C2 50% ਦੇ ਅਨੁਸਾਰ ਫਸਲਾਂ ਦੇ ਭਾਅ ਔਰ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਭਾਰਤ WTO ਤੋਂ ਬਾਹਰ ਆਵੇ, ਮਜ਼ਦੂਰਾਂ ਨੂੰ 200 ਦਿਨ ਰੁਜ਼ਗਾਰ ਤੇ 700 ਰੁਪਇਆ ਦਿਹਾੜੀ। ਔਰ ਇਸ ਵੇਲੇ ਜੇ ਤੁਸੀਂ ਵੇਖਦੇ ਹੋ ਗਲੋਬਲ ਵਾਰਮਿੰਗ ਕਿੱਡੇ ਪੱਧਰ ਤੇ ਹੋ ਰਹੀ ਆ, ਜਿੱਥੇ ਜ਼ਿਆਦਾ ਮੀਂਹ ਪੈ ਗਿਆ ਹੜ੍ਹ ਆਈ ਜਾਂਦਾ, ਇੱਕ ਹਿੱਸੇ ਵਿੱਚ ਸੋਕਾ ਪਈ ਜਾਣ ਡਿਆ ਵਾ, ਇਹ ਸਮੱਸਿਆਵਾਂ ਨੇ। ਔਰ ਇਸ ਮੌਸਮ ਦਾ ਪ੍ਰਭਾਵ ਸਭ ਤੋਂ ਵੱਧ ਕਿਸਾਨਾਂ ਤੇ ਪੈਂਦਾ ਹੈਗਾ, ਉਹਨਾਂ ਦੀਆਂ ਫਸਲਾਂ ਤੇ। ਇਸ ਕਰਕੇ ਫਸਲੀ ਬੀਮਾ ਯੋਜਨਾ ਦੀ ਅਸੀਂ ਗੱਲ ਕਰ ਰਹੇ ਸੀ। ਔਰ ਇਹ ਤੋਂ ਗਾਹਾਂ ਜਿਵੇਂ 7G ਚ ਅੱਜ ਪ੍ਰਧਾਨ ਮੰਤਰੀ ਜੀ ਗਏ ਹੋਏ ਆ, ਨਵੇਂ ਏਜੰਡੇ ਆ ਰਹੇ ਆ ਵੀ ਖੇਤੀ ਸੈਕਟਰ ਨੂੰ ਕਿਵੇਂ ਕਾਰਪੋਰੇਟ ਦੇ ਹਵਾਲੇ ਕਰਨਾ ਹੈਗਾ। ਤੋ ਇਹਨਾਂ ਮੰਗਾਂ ਲਈ ਮੋਰਚਾ ਉਦੋਂ ਤੱਕ ਅਸੀਂ ਲੜਾਂਗੇ ਜਦੋਂ ਤੱਕ ਮੋਦੀ ਸਰਕਾਰ ਮੰਗਾਂ ਨਹੀਂ ਮੰਨ ਲੈਂਦੀ। ਜੇ ਪਹਿਲਾ ਹੰਕਾਰ ਕਿਸਾਨਾਂ ਮਜ਼ਦੂਰਾਂ ਨੇ ਮੋਦੀ ਸਰਕਾਰ ਦਾ ਤੋੜਿਆ ਤੇ ਜੇ ਹੁਣ ਵੀ ਹੰਕਾਰ ਰਿਹਾ ਤਾਂ ਫਿਰ ਹਰਿਆਣਾ, ਮਹਾਰਾਸ਼ਟਰ, ਇਹ ਤੋਂ ਗਾਂਹ ਝਾਰਖੰਡ, ਇਹ ਤੋਂ ਗਾਂਹ ਪੱਛਮੀ ਬੰਗਾਲ ਤੇ ਬਥੇਰੇ ਹੋਰ ਸੂਬੇ, ਉੱਥੇ ਕਿਸਾਨ ਮਜ਼ਦੂਰ ਆਪਣੇ ਸੰਘਰਸ਼ਾਂ ਦੇ ਜ਼ੋਰ ਨਾਲ ਮੋਦੀ ਸਰਕਾਰ ਦਾ ਅਸਲ ਚਿਹਰਾ ਲੋਕਾਂ 'ਚ ਨੰਗਾ ਕਰਕੇ ਉਹਨਾਂ ਨੂੰ ਕਰਾਰਾ ਜਵਾਬ ਦਊਗੀ ਔਰ ਉਹਨਾਂ ਨੂੰ ਅਹਿਸਾਸ ਹੋਊਗਾ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ ਹੀ ਇਹ ਦੇਸ਼ ਬਣਦਾ ਹੈਗਾ।